ਦੇਖੋ, ਬਹੁਤ ਹੀ ਦੁੱਖ ਦੀ ਗੱਲ ਹੈ ਕਿਉਂਕਿ ਗੁਰੂ ਰਵਿਦਾਸ ਪਾਤਸ਼ਾਹ ਜੀ ਦਾ ਇੰਨਾ ਸਤਿਕਾਰ ਹੈਗਾ, ਸਾਡੇ ਗੁਰੂ ਗ੍ਰੰਥ ਸਾਹਿਬ ਜੀ ਤੇ ਉਹਨਾਂ ਦੀ ਬਾਣੀ ਦਰਜ ਹੈਗੀ ਤੇ ਦਿਲੋਂ ਸਾਡਾ ਸਾਰਾ ਸਮਾਜ ਗੁਰੂ ਸਾਹਿਬ ਨਾਲ ਜੁੜਿਆ ਹੋਇਆ ਹੈ। ਉਹ ਤਾਂ ਜਿਹੜਾ ਠੇਸ ਸਾਨੂੰ ਪਹੁੰਚਿਆ ਹੈ, ਲੇਕਿਨ ਕੋਈ ਵੀ ਧਰਮ ਹੋਏ, ਭਾਵੇਂ ਗੁਰੂ ਗ੍ਰੰਥ ਸਾਹਿਬ 'ਚ ਵੀ ਨਾ ਹੋਣ, ਕਿਸੇ ਵੀ ਧਰਮ ਦੇ ਨਾਲ ਜਿੱਦਾਂ ਇੰਨਾ ਪੁਰਾਤਨ ਉਸ ਸਥਾਨ ਦੇ ਨਾਲ ਜਿੱਥੇ ਹਰੇਕ ਦੀ ਭਾਵਨਾ ਜੁੜੀ ਹੁੰਦੀ ਹੈ, ਉਹਨੂੰ ਕੋਈ ਵੀ ਸਰਕਾਰ ਇਸ ਤਰ੍ਹਾਂ ਢਹਿ ਢੇਰੀ ਕਰ ਦੇ। ਅਸੀਂ ਤਾਂ ਇਹਨੂੰ ਆਪ ਹੰਢਾਇਆ ਹੈਗਾ ਅਕਾਲ ਤਖਤ ਸਾਹਿਬ 'ਚ। ਅਸੀਂ ਬਹੁਤ ਚੰਗੀ ਤਰ੍ਹਾਂ ਸਮਝ ਸਕਦੇ ਹਾਂ ਕਿ ਸਾਡੇ ਭਾਈਚਾਰੇ ਦੇ ਨਾਲ ਕੀ ਬੀਤ ਰਹੀ ਹੈਗੀ। ਸੋ ਬਿਲਕੁਲ ਉਹਨਾਂ ਦੇ ਨਾਲ ਖੜੇ ਹਾਂ। ਬੜੀ ਅਫਸੋਸ ਦੀ ਗੱਲ ਹੈ ਕਿ ਜਿਹੜੀ ਵੀ ਉੱਥੇ ਦੀ ਸਰਕਾਰ ਸੀ, ਉਹਨਾਂ ਨੇ ਕੇਸਾਂ ਦੀ ਪੈਰਵਾਈ ਚੰਗੀ ਤਰ੍ਹਾਂ ਨਹੀਂ ਕੀਤੀ। ਸਾਡੇ ਇਹਦੇ ਬਾਰੇ ਸਾਡੇ ਨੌਲੇਜ ਵਿੱਚ ਵੀ ਨਹੀਂ ਸੀਗਾ। ਜੇ ਪਤਾ ਹੁੰਦਾ ਤਾਂ ਸ਼੍ਰੋਮਣੀ Akali ਦਲ ਅੱਗੇ ਹੋ ਕੇ ਇਸ ਕੇਸ ਦੀ ਉਹਨਾਂ ਵਾਸਤੇ ਲੜਾਈ ਲੜਦੀ। ਲੇਕਿਨ ਹੁਣ ਜੇ ਸਾਡੇ ਨੋਟਿਸ ਵਿੱਚ ਆਇਆ ਹੈਗਾ, ਸਾਡੇ ਪ੍ਰਧਾਨ ਸਾਹਿਬ ਵੀ ਜਾ ਕੇ ਹੋਮ ਮਿਨਿਸਟਰ ਨੂੰ ਮਿਲ ਰਹੇ ਨੇ, ਮੈਂ ਆਪ ਵੀ ਇਹਨੂੰ ਟੇਕ ਅਪ ਕਰਾਂਗੀ ਤੇ ਜੋ ਵੀ ਅਸੀਂ ਕਾਰਵਾਈ ਕਰਕੇ, ਕਿਉਂਕਿ ਹੁਣ ਉਹਨਾਂ ਨੇ ਤਾਂ ਸਾਰਾ ਢਹਿ ਢੇਰੀ ਕਰ ਦਿੱਤਾ ਹੈਗਾ, ਇਹਨੂੰ ਰੋਕਣਾ ਤਾਂ ਪਹਿਲੇ ਸੀਗਾ ਜਿਹੜਾ ਫਰਜ਼ ਬਣਦਾ ਸੀ ਉੱਥੇ ਦੀ ਸੂਬੇ ਦੀ ਸਰਕਾਰ ਦਾ। ਲੇਕਿਨ ਹੁਣ ਵੀ ਉਹ ਜਗ੍ਹਾ ਆਪਣੇ ਭਾਈਚਾਰੇ ਨੂੰ, ਰਵਿਦਾਸ ਭਾਈਚਾਰੇ ਨੂੰ ਵਾਪਸ ਦਿੱਤੀ ਜਾਏ, ਇਹ ਉਸਾਰੀ ਦੁਬਾਰਾ ਕੀਤੀ ਜਾਏ ਤੇ ਉਹਨਾਂ ਦੀ ਭਾਵਨਾ ਨੂੰ ਜਿਹੜੀ ਠੇਸ ਪਹੁੰਚੀ ਹੈ, ਉਹਦੇ ਨਾਲ ਆਪਾਂ ਉਹਨਾਂ ਦੇ ਨਾਲ ਖੜੇ ਹਾਂ ਤੇ ਉਹਨਾਂ ਦੇ ਨਾਲ ਮੋਢੇ ਦੇ ਨਾਲ ਮੋਢਾ ਲਾ ਕੇ ਇਹਦੇ ਖਿਲਾਫ ਲੜਾਈ ਵੀ ਲੜਾਂਗੇ।